ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ ਸਾਰਿਆਂ ਦੇ ਕੋਲ ਜੀ।
ਕੀ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ ਆਏ ਹਾਂ ਜੀ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ।
ਨਾਨਕਪੁਰਾ।
ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ ਜੀ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ ਸਾਰਿਆਂ ਦੇ ਕੋਲ ਜੀ।
ਕੀ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ ਆਏ ਹਾਂ ਜੀ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ।
ਨਾਨਕਪੁਰਾ।
ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ ਜੀ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ ਸਾਰਿਆਂ ਦੇ ਕੋਲ ਜੀ।
ਕੀ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ ਆਏ ਹਾਂ ਜੀ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ।
ਨਾਨਕਪੁਰਾ।
ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ ਜੀ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ ਸਾਰਿਆਂ ਦੇ ਕੋਲ ਜੀ।
ਕੀ ਲੈ ਕੇ ਆਏ ਹੋ?
ਅਸੀਂ ਰਾਸ਼ਨ ਲੈ ਕੇ ਆਏ ਹਾਂ ਜੀ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ।
ਨਾਨਕਪੁਰਾ।
ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ ਜੀ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ, ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤਾਂ ਸਾਰਿਆਂ ਨੂੰ ਹੀ ਪਤਾ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼। ਸਤਿ ਸ਼੍ਰੀ ਅਕਾਲ ਜੀ। ਸਾਰਿਆਂ ਦੇ ਨਾਲ ਅਸੀਂ ਆਏ ਹਾਂ, ਸਾਰਿਆਂ ਦੇ ਲਈ ਆਏ ਹਾਂ ਇੱਥੇ, ਕਿਉਂਕਿ ਸਾਰਿਆਂ ਨੂੰ ਪਤਾ ਹੈ ਜਿੰਨਾ ਨੁਕਸਾਨ ਹੋ ਚੁੱਕਿਆ ਹੈ। ਸੋ ਜਿੰਨਾ ਤੋਂ ਥੋੜਾ ਥੋੜਾ ਜੋ ਜੋ ਵੀ ਬਣਦਾ ਹੈ, ਸਰਦਾ ਹੈ, ਉਹ ਸਾਰੇ ਜਣੇ ਆਪਣੀ, ਅਸੀਂ ਵੀ ਆਪਣੀ ਹੈਲਪ ਕਰਨ ਆਏ ਹਾਂ ਸਾਰਿਆਂ ਦਾ ਸਾਰਿਆਂ ਦੇ ਕੋਲ ਜੀ।
ਕੀ ਲੈ ਕੇ
ਅਸੀਂ ਰਾਸ਼ਨ ਲੈ ਕੇ ਆਏ ਹਾਂ।
ਕਿੱਥੇ ਲੈ ਕੇ ਜਾ ਰਹੇ ਹੋ?
ਅਸੀਂ ਪਿੰਡ ਲੈ ਕੇ ਜਾ ਰਹੇ ਹਾਂ। ਮੈਨੂੰ ਪਿੰਡ ਦਾ ਨਾਮ ਤੇ ਨਹੀਂ ਪਤਾ ਕਿ ਨਾਨਕਪੁਰਾ। ਨਾਨਕਪੁਰ ਅਜਨਾਲੇ ਦੇ ਕੋਲ ਹੈ, ਕਿਉਂਕਿ ਅਜਨਾਲਾ ਮੇਰੇ ਪਿੰਡ ਦੇ ਕੋਲ ਹੈ। ਫਤਿਹਗੜ੍ਹ ਚੂੜੀਆਂ ਤੋਂ ਮੈਂ ਹਾਂ। ਸੋ ਅਸੀਂ ਹੁਣ ਨਾਨਕਪੁਰ ਜਾ ਰਹੇ ਹਾਂ।
ਕਿੰਨਾ ਕੁ ਤੁਸੀਂ ਆਏ, ਲੋਕ ਕਿੰਨੇ ਕੁ ਮਜਬੂਰ ਲੱਗ ਰਹੇ ਨੇ ਤੇ ਕਿੰਨੀ ਕੁ ਜ਼ਰੂਰਤ ਹੈ?
ਮੈਂ ਜਾਣਾ ਹਲੇ, ਮੈਂ ਉੱਥੇ ਜਾ ਕੇ ਨਹੀਂ ਆਈ ਹਲੇ। ਮੈਂ ਜਾ ਕੇ ਦੇਖ ਕੇ ਆਉਂਗੀ। ਜਿੰਨਾ ਅਸੀਂ ਸੋਸ਼ਲ ਮੀਡੀਆ ਦੇ ਥਰੂ ਦੇਖ ਰਹੇ ਹੋ ਤੇ ਸਾਰਿਆਂ ਨੂੰ ਹੀ ਪਤਾ ਕਿ ਜਿੰਨਾ ਨੁਕਸਾਨ ਹੋਇਆ ਹੈ, ਸਾਰੇ ਜਾਣੇ ਕਿੰਨਾ ਇਸ ਟਾਈਮ ਉਸ ਵਕਤ ਚੋਂ ਨਿਕਲ ਰਹੇ ਨੇ। ਸੋ ਬਾਕੀ ਹੁਣ ਅੰਦਰ ਜਾਂਦੇ ਹਾਂ, ਸਾਰਿਆਂ ਨੂੰ ਮਿਲਦੇ ਹਾਂ। Thank you. ਮੈਂ ਸਾਰਿਆਂ ਨੂੰ ਇਹ ਕਹਿਣਾ ਚਾਹੁੰਦੀ, ਜਿਹਦੇ ਤੋਂ ਜਿੰਨਾ ਕੁ ਵੀ ਬਣਦਾ, ਜਿੰਨਾ ਕੁ ਵੀ ਸਰਦਾ, ਸਾਰੇ ਜਾਣੇ ਪਲੀਜ਼।
ਜੇਕਰ ਤੁਸੀਂ ਦੇਸ਼ ਵਿਦੇਸ਼ਾਂ ਵਿੱਚ ਬੈਠੇ GK media TV ਉੱਤੇ ਆਪਣੇ ਕਾਰੋਬਾਰ ਦੀ ਸੰਬੰਧੀ ਮਸ਼ਹੂਰੀ ਕਰਵਾਉਣਾ ਚਾਹੁੰਦੇ ਹੋ ਤਾਂ ਹੁਣੇ ਸੰਪਰਕ ਕਰੋ ਛੇ ਸਿਫ਼ਰ ਚਾਰ ਸੱਤ ਦੋ ਤਿੰਨ ਅੱਠ ਸਿਫ਼ਰ ਦੋ ਸੱਤ।